ਵਾਹਿਗੁਰੂ ਜੀ। ਇੱਕ ਵਾਰੀ ਹਜ਼ਰਤ ਮੂਸਾ ਨੂੰ ਦੋ ਬੰਦੇ ਮਿਲੇ, ਇੱਕ ਅਮੀਰ ਸੀ ਤੇ ਦੂਜਾ ਗਰੀਬ ਸੀ। ਜਿਹੜਾ ਅਮੀਰ ਸੀ, ਉਹ ਹਜ਼ਰਤ ਮੂਸਾ ਨੂੰ ਕਹਿੰਦਾ ਕਿ ਤੂੰ ਰੱਬ ਦੇ ਕੋਲ ਜਾਂਦਾ ਰਹਿੰਦਾ ਹੈ ਤੇ ਮੇਰਾ ਇੱਕ ਸੁਨੇਹਾ ਉਸ ਰੱਬ ਦੇ ਕੋਲ ਜ਼ਰੂਰ ਦੇ ਕੇ ਆਵੀਂ, ਪਹੁੰਚਾਵੀਂ। ਕਹਿੰਦਾ ਕੀ? ਕਹਿੰਦਾ, ਰੱਬ ਨੂੰ ਕਹੀਂ ਕਿ ਮੇਰੇ ਕੋਲ ਹੁਣ ਬਹੁਤ ਸਾਰਾ ਪੈਸਾ ਹੋ ਗਿਆ ਹੈ ਤੇ ਮੈਨੂੰ ਹੋਰ ਨਹੀਂ ਚਾਹੀਦਾ, ਕਿਸੇ ਹੋਰ ਜ਼ਰੂਰਤਮੰਦ ਨੂੰ ਪੈਸਾ ਦੇ ਦੇ, ਮੈਨੂੰ ਪੈਸਾ ਦੇਣਾ ਬੰਦ ਕਰ ਦੇ। ਫਿਰ ਜਦੋਂ ਹਜ਼ਰਤ ਮੂਸਾ ਅੱਗੇ ਜਾਂਦਾ ਹੈ ਤੇ ਅੱਗੇ ਇੱਕ ਗਰੀਬ ਬੈਠਿਆ ਹੁੰਦਾ ਹੈ ਤੇ ਉਹ ਉਸਨੂੰ, ਹਜ਼ਰਤ ਮੂਸਾ ਨੂੰ ਕਹਿੰਦਾ ਹੈ ਕਿ ਮੇਰੀ ਇੱਕ ਫਰਿਆਦ ਰੱਬ ਕੋਲ ਲੈ ਕੇ ਜਾ, ਤੂੰ ਜਾਂਦਾ ਰਹਿੰਦਾ ਹੈ। ਕਹਿੰਦਾ ਕੀ? ਕਹਿੰਦਾ, ਮੈਂ ਇੰਨਾ ਗਰੀਬ ਹਾਂ ਕਿ ਮੇਰੇ ਕੋਲ ਕੁਝ ਵੀ ਨਹੀਂ, ਇੱਕ ਫਟੀ ਬਨੈਣ ਹੈ ਜੇ ਮੈਂ ਆਪਣੇ ਸਰੀਰ 'ਤੇ ਧਾਰਨ ਕੀਤੀ ਹੋਈ ਹੈ ਤੇ ਮੇਰੇ ਕੋਲ ਨਾ ਤਾਂ ਘਰ ਹੈ, ਨਾ ਕੁਝ ਖਾਣ ਨੂੰ ਹੈ, ਤੇ ਮੇਰਾ ਇਹ ਸੁਨੇਹਾ ਪਰਮਾਤਮਾ ਅੱਗੇ ਲੈ ਕੇ ਜਾਵੀਂ ਕਿ ਮੈਨੂੰ ਕੁਝ ਧਨ ਦੇ, ਮੈਨੂੰ ਕੁਝ ਰਹਿਣ ਵਾਸਤੇ ਮੇਰਾ ਕੁਝ ਪ੍ਰਬੰਧ ਕਰੇ ਕਿ ਮੈਂ ਆਪਣੀ ਗਰੀਬੀ ਜਿਹੜੀ ਹੈ ਉਸ ਤੋਂ ਬਚ ਸਕਾਂ। ਫਿਰ ਇਸ ਤਰ੍ਹਾਂ ਕਹਿੰਦੇ ਹਜ਼ਰਤ ਮੂਸਾ ਪਰਮਾਤਮਾ ਕੋਲ ਜਾ ਕੇ ਉਹਨਾਂ ਦੀ ਦੋਨਾਂ ਦੀ ਫਰਿਆਦ ਪਰਮਾਤਮਾ ਅੱਗੇ ਰੱਖ ਦਿੰਦਾ ਹੈ ਤੇ ਕਹਿੰਦਾ ਹੈ ਕਿ ਅੱਜ ਮੈਨੂੰ ਦੋ ਬੰਦੇ ਮਿਲੇ, ਇੱਕ ਅਮੀਰ ਸੀ ਤੇ ਦੂਜਾ ਗਰੀਬ। ਜਿਹੜਾ ਅਮੀਰ ਸੀ ਉਹ ਕਹਿ ਰਿਹਾ ਸੀ ਕਿ ਮੇਰੇ ਕੋਲ ਹੁਣ ਬਹੁਤ ਧਨ ਹੈ, ਹੁਣ ਮੈਨੂੰ ਧਨ ਦੀ ਜ਼ਰੂਰਤ ਨਹੀਂ ਹੈ, ਕਿਸੇ ਹੋਰ ਨੂੰ ਦੇ ਦਿਓ। ਤੇ ਦੂਜਾ ਗਰੀਬ ਸੀ ਤੇ ਉਹ ਕਹਿੰਦਾ ਮੇਰੇ ਕੋਲ ਕੁਝ ਵੀ ਨਹੀਂ ਹੈ, ਰਹਿਣ ਨੂੰ ਕੋਈ ਘਰ ਨਹੀਂ ਹੈ, ਮਕਾਨ ਨਹੀਂ ਹੈ, ਖਾਣ ਨੂੰ ਕੁਝ ਵੀ ਨਹੀਂ ਹੈ, ਪਹਿਨਣ ਨੂੰ ਕੱਪੜੇ ਵੀ ਨਹੀਂ, ਤੇ ਇਸ ਗਰੀਬ ਨੂੰ ਕੁਝ ਧਨ ਤੁਸੀਂ ਦੇ ਦਿਓ। ਤੇ ਉਸ ਤੋਂ ਬਾਅਦ ਪਰਮਾਤਮਾ ਜਵਾਬ ਦਿੰਦੇ ਨੇ ਕਿ ਠੀਕ ਹੈ, ਤੂੰ ਦੋਵਾਂ ਨੂੰ ਜਾ ਕੇ ਇੱਕ ਇੱਕ ਗੱਲ ਕਹਿਣੀ ਹੈ। ਕਹਿੰਦਾ ਕਿ ਜਿਹੜਾ ਅਮੀਰ ਹੈ ਉਸ ਨੂੰ ਬੋਲਣਾ ਹੈ ਕਿ ਤੂੰ ਸ਼ੁਕਰਾਨਾ ਕਰਨਾ ਬੰਦ ਕਰ ਦੇ ਤੇ ਤੈਨੂੰ ਧਨ ਮਿਲਣਾ ਵੀ ਬੰਦ ਹੋ ਜਾਵੇਗਾ। ਤੇ ਜਿਹੜਾ ਗਰੀਬ ਹੈ ਉਸ ਨੂੰ ਤੇ ਤੁਸੀਂ ਕਹਿਣਾ ਹੈ ਕਿ ਤੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ ਤੇ ਤੈਨੂੰ ਸਭ ਕੁਝ ਮਿਲ ਜਾਵੇਗਾ, ਧਨ ਵੀ, ਦੌਲਤ ਵੀ, ਤੇਰਾ ਘਰ ਵੀ ਬਣ ਜਾਵੇਗਾ, ਤੈਨੂੰ ਜੋ ਵੀ ਤੇਰੀ ਜ਼ਰੂਰਤਾਂ ਨੇ ਸਾਰੀਆਂ ਪੂਰੀਆਂ ਹੋਣਗੀਆਂ। ਤੇ ਇਸੇ ਤਰ੍ਹਾਂ ਹਜ਼ਰਤ ਮੂਸਾ ਜਾ ਕੇ ਅਮੀਰ ਨੂੰ ਬੋਲਦਾ ਹੈ ਕਿ ਪਰਮਾਤਮਾ ਨੇ ਉੱਤਰ ਦਿੱਤਾ ਹੈ ਕਿ ਤੂੰ ਉਹਨਾਂ ਦਾ ਸ਼ੁਕਰਾਨਾ ਕਰਨਾ ਬੰਦ ਕਰ ਦੇ ਤੇ ਤੈਨੂੰ ਧਨ ਮਿਲਣਾ ਵੀ ਬੰਦ ਹੋ ਜਾਵੇਗਾ। ਤੇ ਫਿਰ ਉਹ ਅਮੀਰ ਬੰਦਾ ਕਹਿੰਦਾ, ਨਹੀਂ, ਇਹ ਕਦੇ ਨਹੀਂ ਹੋ ਸਕਦਾ, ਮੈਂ ਸ਼ੁਕਰਾਨਾ ਕਰਨਾ ਬੰਦ ਨਹੀਂ ਕਰ ਸਕਦਾ, ਕਿਉਂਕਿ ਮੇਰੇ ਮਾਤਾ ਪਿਤਾ ਨੇ ਸ਼ੁਰੂ ਤੋਂ ਹੀ ਮੈਨੂੰ ਇਹ ਸਿਖਾਇਆ ਹੋਇਆ ਹੈ ਕਿ ਉਸ ਪਰਮਾਤਮਾ ਦਾ ਰੋਜ਼ ਸ਼ੁਕਰਾਨਾ ਕਰਨਾ ਜ਼ਰੂਰੀ ਹੈ, ਸ਼ੁਕਰਾਨਾ ਕਰਿਆ ਕਰ, ਤੇ ਮੈਂ ਬਚਪਨ ਤੋਂ ਹੀ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹਾਂ। ਤੇ ਕਹਿੰਦਾ, ਇਹ ਤਾਂ ਨਹੀਂ ਹੋ ਸਕਦਾ, ਮੈਂ ਸ਼ੁਕਰਾਨਾ ਕਰਨਾ ਬੰਦ ਨਹੀਂ ਕਰ ਸਕਦਾ। ਫਿਰ ਕਹਿੰਦੇ ਹਜ਼ਰਤ ਮੂਸਾ ਉਸ ਗਰੀਬ ਕੋਲ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਮੈਂ ਤੇਰੀ ਗੱਲ ਪਰਮਾਤਮਾ ਨੂੰ ਦੱਸੀ ਸੀ ਤੇ ਉਹਨਾਂ ਨੇ ਕਿਹਾ ਹੈ ਕਿ ਤੂੰ ਆਪਣਾ ਪਰਮਾਤਮਾ ਦਾ ਜਿਹੜਾ ਹੈ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ ਤੇ ਤੈਨੂੰ ਸਭ ਕੁਝ ਮਿਲ ਜਾਵੇਗਾ। ਤੇ ਉਹ ਗਰੀਬ ਬੰਦਾ ਕਹਿੰਦਾ ਕਿ ਮੈਂ ਕਿਸ ਚੀਜ਼ ਦਾ ਸ਼ੁਕਰਾਨਾ ਕਰਾਂ, ਇਸ ਫਟੀ ਹੋਈ ਬਨੈਣ ਦਾ ਜੋ ਮੇਰੇ ਤਨ ਤੇ ਹੈ, ਕਿ ਮੇਰੇ ਕੋਲ ਤਾਂ ਹੋਰ ਕੁਝ ਵੀ ਨਹੀਂ, ਨਾ ਖਾਣ ਨੂੰ, ਨਾ ਪਹਿਨਣ ਨੂੰ ਤੇ ਨਾ ਹੀ ਰਹਿਣ ਵਾਸਤੇ ਘਰ ਹੈ। ਬਸ ਮੇਰੇ ਕੋਲ ਇਹ ਫਟੀ ਬਨੈਣ ਹੈ, ਇਹ ਮਿੱਟੀ ਨਾਲ ਲਿਬੜਿਆ ਹੋਇਆ ਸਰੀਰ ਹੈ, ਕਿ ਮੈਂ ਇਸ ਦਾ ਸ਼ੁਕਰਾਨਾ ਕਰਾਂ? ਮੈਂ ਨਹੀਂ ਕਰਦਾ ਸ਼ੁਕਰਾਨਾ, ਮੈਂ ਨਹੀਂ ਸ਼ੁਕਰਾਨਾ ਕਰਦਾ, ਕਿਉਂਕਿ ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈ, ਮੈਂ ਕਿਸ ਚੀਜ਼ ਦਾ ਸ਼ੁਕਰਾਨਾ ਕਰਾਂ? ਤੇ ਕਹਿੰਦੇ ਜਿਹੜੀ ਉਹ ਫਟੀ ਹੋਈ ਉਸਨੇ ਬਨੈਣ ਪਾਈ ਹੋਈ ਸੀ, ਤੇ ਜਦੋਂ ਉੱਠਣ ਲੱਗਿਆ ਤੇ ਇੱਕ ਖੁੰਗੀ ਦੇ ਵਿੱਚ ਵੜ ਕੇ, ਲੱਕੜ ਵਿੱਚ ਵੜ ਕੇ ਉਹ ਵੀ ਸਾਰੀ ਫਟ ਗਈ। ਉਸਦਾ ਸਰੀਰ ਬਿਨਾਂ ਕੱਪੜਿਆਂ ਤੋਂ ਹੋ ਗਿਆ। ਤੇ ਕਹਿੰਦੇ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਆਪਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਾਂਗੇ ਤਾਂ ਸਭ ਕੁਝ ਪਰਮਾਤਮਾ ਦੇ ਦਿੰਦੇ ਨੇ, ਤੇ ਸ਼ੁਕਰਾਨੇ ਵਿੱਚ ਹੀ ਸਭ ਕੁਝ ਹੈ। ਜੇ ਆਪਾਂ ਸ਼ੁਕਰਾਨਾ ਕਰਾਂਗੇ ਉਸ ਵਾਹਿਗੁਰੂ ਦਾ, ਪਰਮਾਤਮਾ ਦਾ, ਤੇ ਉਹ ਵਾਰ-ਵਾਰ ਇਹੋ ਜਿਹੇ ਮੌਕੇ ਦੇਣਗੇ ਜਿਸ ਦੇ ਵਿੱਚ ਆਪਾਂ ਸ਼ੁਕਰਾਨਾ ਕਰਾਂਗੇ। ਤੇ ਇਸ ਕਰਕੇ ਹਮੇਸ਼ਾ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਿਹਾ ਕਰੋ ਜੀ, ਹਰ ਇੱਕ ਚੀਜ਼ ਵਾਸਤੇ, ਸਵਾਸਾਂ ਵਾਸਤੇ, ਇਸ ਜੀਵਨ ਵਾਸਤੇ। ਤੇ ਆਪਾਂ ਨੂੰ ਕਿੰਨਾ ਕੁਝ ਦਿੱਤਾ ਹੈ, ਹੱਥ, ਪੈਰ, ਅੱਖਾਂ, ਸਭ ਕੁਝ ਉਸ ਪਰਮਾਤਮਾ ਨੇ ਬਖਸ਼ੀ ਹੈ। ਤੇ ਸ਼ੁਕਰਾਨੇ ਵਿੱਚ ਰਿਹਾ ਕਰੋ। ਜਿੰਨਾ ਸ਼ੁਕਰਾਨਾ ਕਰਾਂਗੇ, ਉਨਾ ਹੀ ਆਪਾਂ ਨੂੰ ਦਾਤਾਂ ਹੋਰ ਮਿਲਣਗੀਆਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।